ਜਿਹੜਾ ਕੀਰਤਨੀਆ ਸਿੰਘ ਉੱਥੇ ਕੀਰਤਨ ਕਰ ਕਰ ਰਿਹਾ, ਉਹਨੂੰ ਪ੍ਰੋਪਰ ਸਮਝਾਇਆ ਗਿਆ ਵੀ ਹਰਜੀਤ ਸਿੰਘ ਰਸੂਲਪੁਰ ਆ ਰਿਹਾ, ਤੁਸੀਂ ਪ੍ਰੋਪਰ ਬੋਲਣਾ ਹੈ ਵੀ ਭਾਈ ਜੀ ਹਰਜੀਤ ਸਿੰਘ ਜੀ ਰਸੂਲਪੁਰ ਸਾਡੇ ਸਿੰਘ ਸਾਹਿਬ ਆ ਰਹੇ ਆ, ਮਹਾਂਪੁਰਖ ਆ ਰਹੇ ਆ।
ਰਸੂਲਪੁਰ ਵਾਲੇ ਮਹਾਂਪੁਰਸ਼ ਵੀ ਆਏ ਨੇ, ਜਿਨ੍ਹਾਂ ਨੇ ਅਯੁੱਧਿਆ 'ਚ ਲੰਗਰ ਲਾਇਆ ਸੀ।
ਮੈਂ ਵਰਡ ਨਹੀਂ ਸੋਸ਼ਲ ਮੀਡੀਆ ਤੇ ਬੋਲਣਾ ਚਾਹੁੰਦਾ, ਉਸ ਤੁਸੀਂ ਬੰਦੇ ਨੂੰ ਚੱਕ ਕੇ ਮਹਾਂਪੁਰਖ ਸ਼ਬਦ ਨਾਲ ਜੋੜਤਾ। ਇੱਕ ਦਿਨ ਪਹਿਲਾਂ ਉਹੀ ਰਸੂਲਪੁਰ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ ਕਿੱਡਾ ਘਟੀਆ, ਬੇਹੁਦਾ, ਗਿਰਿਆ ਹੋਇਆ ਬਿਆਨ ਦਿੰਦਾ।
ਗੜਗੱਜ ਨੂੰ ਹੁਣ ਇਤਿਹਾਸ ਭੁੱਲ ਗਿਆ। ਹੁਣ ਉਹ ਆਪਣੀਆਂ ਵੱਡੀਆਂ ਵੱਡੀਆਂ ਜੋ ਝੂਠੀਆਂ ਫੜਾਂ ਮਾਰਦਾ ਸੀ, ਹੁਣ ਕਿੱਥੇ ਮਰ ਗਿਆ।
ਇੱਕ ਦਿਨ ਵਿੱਚੋਂ ਲੰਘਦਾ ਤੇ ਤੀਜੇ ਦਿਨ ਆਵਲੇ ਉਹਨੂੰ ਆਪਦੇ ਪ੍ਰੋਗਰਾਮ 'ਚ ਐਜ਼ ਆ ਚੀਫ ਗੈਸਟ ਸੱਦ ਲੈਂਦੇ ਆ। ਕੀ ਮੰਤਵ ਹੈ ਇਹਨਾਂ ਨੂੰ ਉਹਨਾਂ ਨੂੰ ਸੱਦਣ ਦਾ? ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬੀੜ ਸਾਹਿਬ ਸਾਈਡ ਤੇ ਹੈ ਤੇ ਲੋਕਾਂ ਨੂੰ ਅਸੀਂ ਮਗਰ ਲਾ ਰਹੇ ਹਾਂ ਵੀ ਆਓ ਤੁਸੀਂ ਦੇਹਧਾਰੀ ਗੁਰੂਆਂ ਦੇ ਤੁਸੀਂ ਪੈਰਾਂ ਨੂੰ ਹੱਥ ਲਾਓ, ਮਗਰ ਲਿਆਓ। ਪਹਿਲੀ ਗੱਲ ਬਾਈ ਜੀ, ਜੇ ਗੁਰੂ ਗ੍ਰੰਥ ਸਾਹਿਬ ਤੁਸੀਂ ਬਿਰਾਜਮਾਨ ਕਰਾਏ ਆ ਤਾਂ ਤੁਹਾਨੂੰ ਇਹੋ ਜਿਹੇ ਬੰਦੇ ਸੱਦਣੇ ਨਹੀਂ ਸੀ ਚਾਹੀਦੇ। ਤੁਸੀਂ ਸਾਡੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਸੱਦਦੇ। ਜੇ ਤੁਸੀਂ ਧੁਰੰਧਰ ਸ਼ਾਸਤਰੀ ਆ ਤੇ ਜਾਂ ਰਸੂਲਪੁਰ ਨੂੰ ਸੱਦਣਾ ਸੀ, ਫਿਰ ਤੁਸੀਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਬੀੜ ਸਾਹਿਬ ਉੱਥੇ ਤੁਸੀਂ ਨਾਲ ਜਾਂਦੇ। ਤੁਸੀਂ ਬੇਅਦਬੀ ਕੀਤੀ ਆ, ਇਹ ਇਹ ਬੇਅਦਬੀ ਆ। ਉਹ ਲਿਆ ਕੇ ਤੇ ਕੀਰਤਨੀਏ ਸਿੰਘ ਤੋਂ ਬਾਈ ਜੀ ਉਹਦੇ ਪੈਰੀਂ ਹੱਥ ਲਵਾਏ। ਵੀਡੀਓ ਮੈਂ ਐਵੇਂ ਐਵੇਂ ਮੈਂ ਕੋਈ ਕੋਈ ਐਵੇਂ ਅੱਖੀਂ ਦੇਖੀਆਂ ਜਾਂ ਵੈਸੇ ਗੱਲਾਂ ਨਹੀਂ ਕਰ ਰਿਹਾ, ਵੀਡੀਓ ਮੌਜੂਦ ਆ, ਤੁਸੀਂ ਨਾਲ ਚਲਾਇਓ। ਪੱਗ ਤਾਂ ਸਾਡੀ ਯਾਰ, ਪੱਗ ਤਾਂ ਗਿੱਟਿਆਂ 'ਚ ਸਿੱਟਤੀ, ਪੱਗ ਤਾਂ ਤੁਸੀਂ ਗਿੱਟਿਆਂ 'ਚ ਸਿੱਟੀ ਜਾਣਾ। ਰੌਲਾ ਕੀ ਹੈ? ਸਾਡੇ 'ਚ ਜੁਰਤ ਨਹੀਂ ਹੈਗੀ ਵੀ ਅਸੀਂ ਇੱਕ ਖਰਬਪਤੀ ਬੰਦੇ ਦੇ ਵਾਸਤੇ ਅਸੀਂ ਇੱਕ ਵੀ ਸ਼ਬਦ ਉਹਦੇ ਵਿਰੁੱਧ ਬੋਲ ਦਈਏ। ਕਿਉਂ? ਸਾਨੂੰ ਪੈਸਿਆਂ ਦਾ ਲਾਲਚ ਆ ਵੀ ਜੇ ਅੱਜ ਅਸੀਂ ਉਹਦੇ ਵਿਰੁੱਧ ਬੋਲਦੇ ਹਾਂ ਆਵਲੇ ਦੇ, ਤੇ ਸਾਨੂੰ ਜਿਹੜੀ ਅਸੀਂ ਦਸ ਪੰਦਰਾਂ ਵੀਹ ਹਜ਼ਾਰ ਜਾਂ ਲੱਖ ਰੁਪਈਏ ਦੀ ਵੀ ਜਿਹੜੀ ਅਸੀਂ ਪਰਚੀ ਲੈਣੀ ਹੈ, ਸਾਡੀ ਉਹ ਮਰ ਜੂ। ਆਵਲਾ ਬੰਦਾ ਖਰਬਪਤੀ, ਤੁਹਾਡੀ ਜੁਰਤ ਨਹੀਂ ਪੈਂਦੀ। ਤਾਂ ਜੇ ਇੱਥੇ ਕਿਸੇ ਗਰੀਬ ਨੇ ਕੀਤੀ ਹੁੰਦੀ ਬੇਅਦਬੀ, ਕੋਈ ਹੁੰਦਾ ਵਿਚਾਰਾ ਮਜਬੀ ਸਿੰਘ, ਕੋਈ ਹੁੰਦਾ ਮਾੜਾ ਜੱਟ ਸਿੱਖ, ਕੋਈ ਵਿਚਾਰਾ ਲਾਲਾ ਭਰਾ, ਕਿਸੇ ਨੇ ਵੀ ਹੋਰ ਹੋਣਾ ਗਰੀਬ ਚਾਹੀਦਾ ਸੀ ਹੁੰਦਾ, ਤੁਸੀਂ ਬਾਂਹ ਪਾ ਦੇਣੀ ਸੀ ਉਹਦੇ।
ਬੀਤੀ ਦਿਨਾਂ ਦੇ ਵਿੱਚ ਕਹਿੰਦੇ ਬਾਗੇਸ਼ਵਰ ਵਾਲਾ ਬਾਬਾ ਪੰਜਾਬ ਆਇਆ ਹੋਇਆ ਸੀਗਾ। ਇੱਕ ਤਕੜੇ ਲੀਡਰ ਨੇ ਕਹਿੰਦੇ ਢਾਈ ਸੌ ਦੇ ਨੇੜੇ ਤੇੜੇ ਕੁੜੀਆਂ ਦੇ ਵਿਆਹ ਕੀਤੇ। ਉੱਥੇ ਜਦੋਂ ਤਸਵੀਰਾਂ ਦੇਖਣ ਨੂੰ ਮਿਲੀਆਂ, ਜਿਹੜੀ ਉੱਥੇ ਲੋਕ ਪਹੁੰਚੇ ਹੋਏ ਸੀਗੇ, ਉਹ ਬਾਬੇ ਦੇ ਪੈਰੀ ਪੈ ਗਏ। ਪੰਜਾਬ ਦੇ ਵਿੱਚ ਸੀਗਾ ਸਾਰਾ ਪ੍ਰੋਗਰਾਮ। ਇਹੀ ਨਹੀਂ, ਜਦੋਂ ਇੱਕ ਕੀਰਤਨ ਕਰਨ ਵਾਲਾ ਰਾਗੀ ਕਹਿੰਦਾ ਕਿ ਐਡੇ ਵੱਡੇ ਮਹਾਂਪੁਰਸ਼ ਹਰਜੀਤ ਰਸੂਲਪੁਰ ਵਾਲਿਆਂ ਨੂੰ ਕਹਿੰਦੇ ਨੇ, ਕਿਉਂਕਿ ਅਕਾਲ ਤਖਤ ਸਾਹਿਬ ਵੱਲੋਂ ਤਾਂ ਸਾਨੂੰ ਪਤਾ ਹੀ ਹੈ ਕਿ ਕੀ ਕੁਛ ਜਾਰੀ ਕੀਤਾ ਹੋਇਆ ਕਿ ਕੋਈ ਸਾਂਝ ਜਾਂ ਇਸ ਤਰੀਕੇ ਦੀ ਨਹੀਂ ਚੀਜ਼ਾਂ ਰੱਖਣੀਆਂ। ਦੂਜੇ ਪਾਸੇ ਇੱਕ ਰਾਗੀ ਸਿੰਘ ਜਿਹੜਾ ਸਾਈਡ ਤੇ ਬੈਠਾ ਸੀਗਾ, ਬਾਗੇਸ਼ਵਰ ਵਾਲੇ ਦੇ ਪੈਰੀ ਹੱਥ ਲਾ ਰਿਹਾ ਸੀਗਾ।
ਇਹ ਗੱਲਾਂ ਨੂੰ ਲੈ ਕੇ ਇੱਕ ਮੁੰਡਾ ਨੌਜਵਾਨ ਲਾਈਵ ਹੋਇਆ, ਬੜੇ ਸਵਾਲ ਰੱਖੇ ਕਿ ਇਸ ਤਰੀਕੇ ਦੇ ਨਾਲ ਇਹ ਮਰਿਆਦਾ ਕਿੱਥੋਂ ਦੀ ਹੋਈ, ਇਹ ਬੇਅਦਬੀ ਨਹੀਂ ਹੈ ਜਿਸ ਤਰੀਕੇ ਨਾਲ ਇਹ ਚੀਜ਼ਾਂ ਕਰ ਰਹੇ ਨੇ। ਇੱਕ ਗੁਰੂ ਨੂੰ ਛੱਡ ਕੇ ਇੱਕ ਦੇਹਧਾਰੀ ਨੂੰ ਤੁਸੀਂ ਏਅਰਪੋਰਟ ਤੱਕ ਛੱਡਣ ਜਾ ਰਹੇ ਹੋ। ਸਹਿਜਪਾਲ ਬਰਾੜ ਸਾਡੇ ਨਾਲ ਨੇ, ਇਹਨਾਂ ਨੇ ਉਹ ਸਵਾਲ ਚੁੱਕੇ ਸੀ, ਸਾਡੇ ਨਾਲ ਨੇ। ਬਈ ਕਿਉਂ ਤੁਹਾਨੂੰ ਸਵਾਲ ਚੁੱਕਣੇ ਪਏ, ਕਿਉਂ ਤੁਹਾਨੂੰ ਅਜਿਹੀਆਂ ਗੱਲਾਂ ਕਹਿਣੀਆਂ ਪਈਆਂ? ਉਹ ਤਾਂ ਬੜਾ ਨੇਕ ਕੰਮ ਕਰ ਰਹੇ ਸੀਗੇ, ਬੜਾ ਜਿਹੜਾ ਕੁੜੀਆਂ ਦੇ ਵਿਆਹ ਕੀਤੇ ਜਾ ਰਹੇ, ਇੰਨੀ ਕੁੜੀਆਂ ਦਾ ਉਹਨਾਂ ਨੇ ਪੁੰਨ ਖੱਟਿਆ।
ਬਿਲਕੁਲ ਬਾਈ ਜੀ, ਜਿਹੜਾ ਉਹਨਾਂ ਨੇ ਦੋ ਸਵਾ ਦੋ ਸੌ ਬੱਚੀ ਦਾ ਵਿਆਹ ਕੀਤਾ ਉਹ ਬਹੁਤ ਚੰਗਾ ਕੰਮ ਕੀਤਾ, ਉਹ ਸ਼ਲਾਘਾਯੋਗ ਕਦਮ ਹੈ। ਆਪਾਂ ਉਸ ਚੀਜ਼ ਨੂੰ ਮਾੜਾ ਨਹੀਂ ਕਹਿੰਦੇ। ਜੇ ਆਵਲਾ ਪਰਿਵਾਰ ਨੇ ਉਸ ਚੀਜ਼ ਤੇ ਇਨਵੈਸਟਮੈਂਟ ਕੀਤੀ ਹੈ ਤੇ ਉਹਨਾਂ ਦਾ ਕ੍ਰੈਡਿਟ ਵੀ ਆਪਾਂ ਉਹਨਾਂ ਨੂੰ ਦਿੰਨੇ ਆ ਵੀ ਵਾਕਿਆ ਤੁਸੀਂ ਇੱਕ ਚੰਗਾ ਉਪਰਾਲਾ ਕੀਤਾ ਗਰੀਬਾਂ ਦੀ ਸਾਰ ਲਈ, ਹੜ੍ਹ ਪੀੜਤਾਂ ਦੀ ਲਈ ਜਾਂ ਕਿਸੇ ਦੀ। ਪਰ ਮਸਲਾ ਇਹ ਨਹੀਂ ਹੈ ਕਿ ਉਹਨਾਂ ਨੇ ਵਿਆਹ ਕੀਤੇ ਜਾਂ ਉੱਥੇ ਇਹ ਚੱਲਿਆ ਜਾਂ ਉਹ ਚੱਲਿਆ, ਮਸਲਾ ਇਹ ਨਹੀਂ ਹੈ। ਅਸਲ ਦੇ ਵਿੱਚ ਮਸਲਾ ਇਹ ਹੈ ਕਿ ਭਾਈ ਤੁਸੀਂ ਇੱਕ ਪਾਸੇ ਗੁਣਗਾਨ ਕਰਾ ਰਹੇ ਹੋ, ਤੁਸੀਂ ਕੁਝ ਸਾਧੂ ਸੰਤ ਲਿਆਂਦੇ, ਸਾਨੂੰ ਉਹਨਾਂ ਨਾਲ ਵੀ ਮਸਲਾ ਨਹੀਂ ਹੈ, ਹਿੰਦੂ ਧਰਮ ਦੇ ਆ, ਸਾਡੇ ਵੱਲੋਂ ਕੋਈ ਨਹੀਂ ਬਾਈ ਜੀ। ਹਿੰਦੂ ਧਰਮ ਹੁਣ ਸ਼੍ਰੀ ਕ੍ਰਿਸ਼ਨ ਭਗਵਾਨ ਆ, ਹਿੰਦੂ ਧਰਮ 'ਚ ਹੋਏ ਆ, ਬਹੁਤ ਸਤਿਕਾਰਯੋਗ, ਰਾਮ ਜੀ ਹੋਏ ਆ, ਹੋਰ ਬਹੁਤ ਹਨੂਮਾਨ ਜੀ। ਮੈਂ ਖੁਦ ਹਨੂਮਾਨ ਜੀ ਦੀ ਅਰਦਾਸ ਕੀਤੀ ਆ ਜਦੋਂ ਅਸੀਂ ਗੇਮ ਕਰਦੇ ਹੁੰਦੇ ਸੀ ਤੇ ਸਾਡੇ ਕੋਚ ਛੇ ਛੇ ਮਹੀਨਿਆਂ ਦੇ ਲਗਭਗ ਮੈਂ ਖੁਦ ਹਨੂਮਾਨ ਜੀ ਦੀ ਅਰਦਾਸ ਕਰਦੇ ਸੀ ਅਸੀਂ ਗੇਮ ਲਾਉਣ ਤੋਂ ਪਹਿਲਾਂ। ਪਰ ਮਸਲਾ ਇਹ ਨਹੀਂ ਹੈ, ਮਸਲਾ ਇਹ ਹੈ ਕਿ ਤੁਸੀਂ ਉਸੇ ਪ੍ਰੋਗਰਾਮ ਦੇ ਵਿੱਚ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬੀੜ ਸਾਹਿਬ ਨੂੰ ਉੱਥੇ ਲਿਆ ਕੇ, ਗ੍ਰੰਥੀ ਸਿੰਘ ਬਿਠਾ ਕੇ, ਉੱਥੇ ਕੀਰਤਨੀਏ ਸਿੰਘ ਬਿਠਾ ਕੇ, ਸਿੱਖ ਸੰਗਤ ਦੇ ਵਿੱਚ ਤੁਸੀਂ ਬੈਠ ਕੇ ਇੱਕ ਤੁਸੀਂ ਜਿਹੜਾ ਇੱਕ ਮੈਂ ਤੁਹਾਨੂੰ ਕਹੂੰਗਾ ਵੀ ਮਨਮੁਖ ਬੰਦੇ ਦੇ ਤੁਸੀਂ ਸੰਗਤ ਨੂੰ ਉਹਨਾਂ ਦੇ ਮਗਰ ਲਾ ਰਹੇ ਸੀ ਗੁਰੂ ਸਾਹਿਬ ਦੀ ਹਜ਼ੂਰੀ 'ਚ। ਤੁਹਾਨੂੰ ਇਹ ਚੀਜ਼ ਸੋਚਣੀ ਚਾਹੀਦੀ ਸੀਗੀ ਕਿ ਗੁਰੂ ਸਾਹਿਬ ਨੇ ਸਾਨੂੰ ਕਿਸੇ ਵੀ ਦੇਹਧਾਰੀ ਬੰਦੇ ਦੇ ਮਗਰ ਲੱਗਣੋਂ ਹਟਾਇਆ। ਦਸਵੇਂ ਗੁਰੂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਇਹ ਗੱਲ ਕਹੀ ਸੀ ਕਿ ਭਾਈ ਮੈਂ ਆਪਦਾ ਜਦੋਂ ਸੀਸ ਤਿਆਗ ਦਿਆਂ ਤੇ ਅਸੀਂ ਤੁਹਾਡੇ ਸਾਹਮਣੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਆਹ ਮੁਖਵਾਕ ਆ ਜਾਂ ਬਾਣੀ ਆ, ਇਹ ਤੁਹਾਡੇ ਸਾਹਮਣੇ ਅਸੀਂ ਰੱਖ ਕੇ ਚੱਲੇ ਆ, ਤੁਸੀਂ ਇਸ ਨੂੰ ਗੁਰੂ ਮੰਨਣਾ ਤੇ ਜੀਵਨ 'ਚ ਉਚਾਰਨਾ। ਪਰ ਗੱਲ ਉੱਥੇ ਕੀ ਹੋਈ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬੀੜ ਸਾਹਿਬ ਸਾਈਡ ਤੇ ਹੈ ਤੇ ਲੋਕਾਂ ਨੂੰ ਅਸੀਂ ਮਗਰ ਲਾ ਰਹੇ ਹਾਂ ਵੀ ਆਓ ਤੁਸੀਂ ਦੇਹਧਾਰੀ ਗੁਰੂਆਂ ਦੇ ਤੁਸੀਂ ਪੈਰਾਂ ਨੂੰ ਹੱਥ ਲਾਓ, ਮਗਰ ਲਿਆਓ। ਪਹਿਲੀ ਗੱਲ ਬਾਈ ਜੀ, ਜੇ ਗੁਰੂ ਗ੍ਰੰਥ ਸਾਹਿਬ ਤੁਸੀਂ ਬਿਰਾਜਮਾਨ ਕਰਾਏ ਆ ਤਾਂ ਤੁਹਾਨੂੰ ਇਹੋ ਜਿਹੇ ਬੰਦੇ ਸੱਦਣੇ ਨਹੀਂ ਸੀ ਚਾਹੀਦੇ। ਤੁਸੀਂ ਸਾਡੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਸਾਦੇ। ਜੇ ਤੁਸੀਂ ਧੁਰੰਧਰ ਸ਼ਾਸਤਰੀ ਆ ਤੇ ਜਾਂ ਰਸੂਲਪੁਰ ਨੂੰ ਸੱਦਣਾ ਸੀ, ਫਿਰ ਤੁਸੀਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਬੀੜ ਸਾਹਿਬ ਉੱਥੇ ਤੁਸੀਂ ਨਾਲ ਜਾਂਦੇ। ਤੁਸੀਂ ਬੇਅਦਬੀ ਕੀਤੀ ਆ, ਇਹ ਇਹ ਬੇਅਦਬੀ ਹੈ। ਨੰਬਰ ਦੋ ਤੇ ਇਹ ਤੁਸੀਂ ਕਰ ਲਿਆ। ਉਦੋਂ ਗਾਂਹ ਮੈਂ ਤੁਹਾਨੂੰ ਅਗਲੀਆਂ ਤੋਂ ਇਹਨਾਂ ਦੀਆਂ ਦੱਸਦਾ ਇੱਕ ਤਰੀਕੇ ਨਾਲ। ਦੂਜੀ ਗੱਲ, ਜਿਹੜਾ ਕੀਰਤਨੀਆ ਸਿੰਘ ਉੱਥੇ ਕੀਰਤਨ ਕਰ ਕਰ ਰਿਹਾ, ਦੇਖੋ, ਕੀਰਤਨੀਏ ਸਿੰਘ ਦਾ ਸਾਨੂੰ ਵੀ ਪਤਾ ਵੀ ਅੱਜ ਕੱਲ੍ਹ ਦੇ ਇਹੋ ਜਿਹੇ ਸਮੇਂ 'ਚ ਜੀਵਨ ਬਹੁਤ ਢਿੱਲਾ ਚੱਲ ਰਿਹਾ। ਉਹਨੂੰ ਪ੍ਰੋਪਰ ਸਮਝਾਇਆ ਗਿਆ ਵੀ ਹਰਜੀਤ ਸਿੰਘ ਰਸੂਲਪੁਰ ਆ ਰਿਹਾ, ਤੁਸੀਂ ਪ੍ਰੋਪਰ ਬੋਲਣਾ ਵੀ ਭਾਈ ਜੀ ਹਰਜੀਤ ਸਿੰਘ ਜੀ ਰਸੂਲਪੁਰ ਸਾਡੇ ਸਿੰਘ ਸਾਹਿਬ ਆ ਰਹੇ ਆ, ਜਿਹੜੇ ਮਹਾਂਪੁਰਖ ਆ ਰਹੇ ਆ।
ਮਹਾਂਪੁਰਸ਼।
ਤੁਸੀਂ ਯਾਰ ਉਸ ਇੱਕ ਮੈਂ ਵਰਡ ਨਹੀਂ ਸੋਸ਼ਲ ਮੀਡੀਆ ਤੇ ਬੋਲਣਾ ਚਾਹੁੰਦਾ, ਉਸ ਤੁਸੀਂ ਬੰਦੇ ਨੂੰ ਚੱਕ ਕੇ ਮਹਾਂਪੁਰਖ ਸ਼ਬਦ ਨਾਲ ਜੋੜਤਾ। ਤੁਸੀਂ ਫਿਰ ਉਸ ਪ੍ਰੋਗਰਾਮ 'ਚ ਉਹਨਾਂ ਨੂੰ ਕਹਿ ਰਹੇ ਹੋ ਵੀ ਇਹਨਾਂ ਦੀ ਇਹ ਦੇਣ ਹੈ, ਇਹਨਾਂ ਨੇ ਕਿਸੇ ਪ੍ਰੋਗਰਾਮ ਤੇ ਕੋਈ ਲੰਗਰ ਕੋਈ ਲਾਇਆ ਸੀ ram mandir ਤੇ।
ਹੂੰ ਰਾਮ
ਠੀਕ ਹੈ, ਅਸੀਂ ram mandir ਦੀ ਰਿਸਪੈਕਟ ਕਰਦੇ ਹਾਂ, ਸਾਨੂੰ ਉਹਨਾਂ ਨਾਲ ਰੌਲਾ ਨਹੀਂ ਹੈ। ਸਾਨੂੰ ਰੌਲਾ ਤਾਂ ਸਾਡੇ ਜਿਹੜੇ ਆਪਦੇ ਨਖੱਟੂ ਆ ਉਹਨਾਂ ਉਹਨਾਂ ਨਾਲ ਹੈ। ਅਕਾ ਤੇ ਇੱਕ ਦਿਨ ਪਹਿਲਾਂ ਉਹੀ ਰਸੂਲਪੁਰ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ ਕਿੱਡਾ ਘਟੀਆ ਬੇਹੁਦਾ ਗਿਰਿਆ ਹੋਇਆ ਬਿਆਨ ਦਿੰਦਾ, ਇੱਕ ਦਿਨ ਵਿੱਚੋਂ ਲੰਘਦਾ ਤੇ ਤੀਜੇ ਦਿਨ ਆਵਲੇ ਉਹਨੂੰ ਆਪਦੇ ਪ੍ਰੋਗਰਾਮ 'ਚ ਐਜ਼ ਆ ਚੀਫ ਗੈਸਟ ਸੱਦ ਲੈਂਦੇ ਆ। ਕੀ ਮੰਤਵ ਹੈ ਇਹਨਾਂ ਨੂੰ ਉਹਨਾਂ ਨੂੰ ਸੱਦਣ ਦਾ? ਔਰ ਇਸ ਤੋਂ ਵੱਡੀ ਗੱਲ, ਤੁਸੀਂ ਬਾਈ ਜੀ ਜਿਹੜਾ Bageshwar ਧਾਮ ਵਾਲਾ ਜੋ ਵੀ ਆ ਮੁੰਡਾ, ਉਹਨੂੰ ਹੈਲੀਕਾਪਟਰ ਤੇ ਸੱਦਿਆ ਤੁਸੀਂ, ਪਹਿਲਾਂ ਵਾਹੋ ਵਾਹੀ ਵਿਖਾਈ ਵੀ ਵੇਖੋ ਜੀ। ਇਹ ਮੈਂ ਤੁਹਾਨੂੰ ਦੱਸਦਾ ਜੀ, ਉੱਥੋਂ ਦੀ ਕਵਰਿੰਗ ਇਸ ਤਰੀਕੇ ਨਾਲ ਮਤਲਬ ਸਿਸਟਮ ਇਹ ਸਿਰਜਿਆ ਗਿਆ, ਦਿਖਾਇਆ ਗਿਆ ਵੀ ਵੇਖੋ ਜੀ ਆਓ ਇੱਥੇ ਦੇਸੀ ਘਿਓ ਦੇ ਪਕੌੜੇ ਚੱਲ ਰਹੇ ਆ, ਕੋਈ ਆਖੇ ਜੀ ਇੱਥੇ ਕੋਈ ਬਰਫੀ ਚੱਲ ਰਹੀ ਆ, ਕੋਈ ਆਖੇ ਜਲੇਬੀਆਂ ਚੱਲ ਰਹੀਆਂ, ਤੇ ਸਾਡੇ ਬੰਦੇ ਵੀਡੀਓ ਸ਼ੇਅਰ ਕਰਨ ਲੱਗੇ ਵੇ ਵੇਖੋ ਜੀ ਜਲੇਬੀਆਂ, ਕੋਈ ਆਖੇ ਪੂੜੀਆਂ ਚੱਲ ਰਹੀਆਂ। ਮੈਂ ਕਿਹਾ ਮੱਤ ਹੀ ਮਾਰੀ ਗਈ ਸਾਡੀ ਯਾਰ, ਅਸੀਂ ਪੂੜੀਆਂ ਛੋਲਿਆਂ ਜੋਗੇ ਹੀ ਆ, ਸਾਨੂੰ ਚੰਗੇ ਤੇ ਮਾੜੇ ਦਾ ਫਰਕ ਨਹੀਂ ਪਤਾ। ਕਹਿਣ ਦਾ ਭਾਵ ਵੀ ਕੱਲ੍ਹ ਨੂੰ ਉਹਨਾਂ ਨੇ ਤੁਹਾਡਾ ਟੇਸਟ, ਤੁਹਾਡੀ ਤੜ ਚੈੱਕ ਕਰ ਲਈ, ਤੁਸੀਂ ਕਿੰਨੇ ਕੁ ਜੋਗੇ ਹੋ। ਭਾਵ ਤੁਸੀਂ ਚਾਰ ਕਿਲੋ ਜਾਂ ਦੋ ਕਿਲੋ ਦੇਸੀ ਘਿਓ ਵਾਲੀਆਂ ਜਲੇਬੀਆਂ ਤੇ ਕਿਲੋ ਸਰ੍ਹੋਂ ਦੇ ਤੇਲ ਵਾਲੇ ਪਕੌੜਿਆਂ ਜੋਗੇ ਹੋ। ਇਹਦਾ ਮਤਲਬ ਕੱਲ੍ਹ ਨੂੰ ਕੋਈ ਵੀ ਆਊਗਾ ਉੱਥੇ ਕਹਿ ਦੂਗਾ ਮੈਂ ਭਾਈ ਜੀ ਤਿੰਨ ਸੌ ਬੱਚੀ ਦਾ ਵਿਆਹ ਕਰਦਾ, ਚੰਗਾ ਕੰਮ ਨੂੰ ਅੱਗੇ ਰੱਖੂਗਾ, ਪਿੱਛੇ ਆਪਦੀ ਜਿਹੜੀ ਗੇਮ ਖੇਡ ਰਿਹਾ ਹੋਊਗਾ ਉਹ ਤੁਹਾਨੂੰ ਕਹਿਣ ਦਾ ਭਾਵ ਪਕੌੜਿਆਂ ਪਿੱਛੇ ਸੱਦ ਸਕਦਾ ਯਾਰ। ਪਕੌੜੇ ਵਿਖਾਏ, ਜਲੇਬੀਆਂ ਵਿਖਾਈਆਂ, ਜੰਮ ਜੰਮ ਖਾਓ ਬਾਈ ਜੀ, ਵੰਡੋ, ਬਹੁਤ ਚੰਗੀ ਗੱਲ ਆ। ਪਰ ਤੁਸੀਂ ਇਹਨਾਂ ਨੂੰ ਪਕੌੜੇ ਵੰਡ ਕੇ ਤੁਸੀਂ ਸਿੱਖ ਸੰਗਤ ਦਾ ਛੱਡੋ, ਤੁਸੀਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਿਉਂ ਕਰ ਰਹੇ ਹੋ? ਤੁਸੀਂ ਆਪਣਾ ਉਹ ਧਰਿੰਦਰ ਸ਼ਾਸਤਰੀ ਸੱਦ ਲਿਆ, ਜੰਮ ਜੰਮ ਸੱਦੋ। ਉਹਨਾਂ ਨੇ ਚਲੋ ਉੱਥੇ ਗੁਰੂ ਸਾਹਿਬ ਦਾ ਕੋਈ ਇੱਕ ਇਹ ਵੀ ਕਿਹਾ ਵੀ ਸਾਡੇ ਤੇ ਉਹਨਾਂ ਦਾ ਅਹਿਸਾਨ ਆ ਜਾਂ ਕਿੱਦਾਂ। ਹੁਣ ਮੈਨੂੰ ਇਹ ਆਂਦੇ ਨਾ ਵੀ ਅਖੇ ਉਹਨੇ ਇਹ ਸ਼ਬਦ ਵਰਤਿਆ ਵੀ ਇਹ ਵੀ ਜਿਹੜੇ ਗੁਰੂ ਤੇਗ ਬਹਾਦਰ ਸੀ ਵੀ ਇਹਨਾਂ ਨੇ ਐਦਾਂ ਰੱਖਿਆ ਕੀਤੀ, ਤੇ ਦੱਸੋ ਜੀ ਉਹਨਾਂ ਨੇ। ਮੈਂ ਕਿਹਾ ਇੱਕ ਬਿਆਨ ਨਹੀਂ ਹੁੰਦਾ, ਸੌ ਚੋਂ ਨੜਿਨਵੇਂ ਬਿਆਨ ਉਹਦੇ ਸਿੱਖ ਧਰਮ ਦੇ ਉਲਟ ਹੈ, ਸਿੱਖ ਧਰਮ ਦੇ ਨੜਿਨਵੇਂ ਬਿਆਨ ਉਹਦੇ ਉਲਟ ਹੈ। ਤੇ ਫੇਰ ਬਾਈ ਜੀ ਉਹ ਪੰਜਾਬ ਆਇਆ ਸੀ, ਬੋਲਦਾ ਕਿਵੇਂ ਨਾ? ਨਾ ਬੋਲਦਾ ਤਾਂ ਉਹਨੂੰ ਪਤਾ ਨਹੀਂ ਸੀ ਵੀ ਮੈਂ ਹੈਲੀਕਾਪਟਰ 'ਚ ਬਹਿਣਾ, ਲੋਕਾਂ ਨੇ ਟੋਕਰੇ 'ਚ ਪਾ ਕੇ ਲੈ ਜਾਣਾ ਸੀ, ਸਮਝ ਗਏ। ਦੂਜਾ ਨੰਬਰ ਤੇ ਉਹ ਲਿਆ ਕੇ ਤੇ ਕੀਰਤਨੀਏ ਸਿੰਘ ਤੋਂ ਬਾਈ ਜੀ ਉਹਦੇ ਪੈਰੀਂ ਹੱਥ ਲਵਾਏ। ਵੀਡੀਓ ਮੈਂ ਐਵੇਂ ਐਵੇਂ ਮੈਂ ਕੋਈ ਕੋਈ ਐਵੇਂ ਅੱਖੀਂ ਦੇਖੀਆਂ ਜਾਂ ਵੈਸੇ ਗੱਲਾਂ ਨਹੀਂ ਕਰ ਰਿਹਾ, ਵੀਡੀਓ ਮੌਜੂਦ ਆ, ਤੁਸੀਂ ਨਾਲ ਚਲਾਇਓ।
ਇੱਕ ਸਿੱਖ
ਉਹ ਤਾਂ ਉਹ ਉਹ ਰਾਗੀ ਜਿਹੜੇ ਸੀਗੇ, ਕੀਰਤਨੀਏ ਸਿੰਘ ਸੀਗੇ, ਉਹ ਤਾਂ ਕਹਿ ਦੇਣਗੇ ਸਾਡੀ ਸ਼ਰਧਾ ਸੀਗੀ ਇਸ ਕਰਕੇ ਪੈਰੀ ਹੱਥ ਲਾ ਦਿੱਤੇ। ਕੀ ਲੱਗਦਾ ਕਿ ਵੀ ਉਹਨਾਂ ਨੂੰ ਪਤਾ ਨਹੀਂ ਸੀ ਮਰਿਆਦਾ ਕੀ ਹੁੰਦੀ ਹੈ ਕਿ ਵੀ ਕਿਹਦੇ ਹੱਥ ਪੈਰੀ ਹੱਥ ਲਾਉਣੇ ਆ ਕਿਹਦੇ ਨਹੀਂ?
ਜਿਹੜਾ ਬੰਦਾ ਰਾਗੀ ਸਿੰਘ ਹਰ ਰੋਜ਼ ਬਾਣੀ ਪੜ੍ਹਦਾ, ਹਰ ਰੋਜ਼ ਬਾਣੀ ਉਚਾਰਦਾ, ਲੋਕਾਂ ਨੂੰ ਸੁਣਾਉਂਦਾ, ਤੇ ਜੇ ਉਹਨੂੰ ਹਜੇ ਵੀ ਸਾਨੂੰ ਸ਼ਰਧਾ ਜਾਂ ਇਹਨਾਂ ਚੀਜ਼ਾਂ ਜਾਂ ਸਾਨੂੰ ਇਹ ਨਹੀਂ ਹਜੇ ਤੱਕ ਪਤਾ ਲੱਗਿਆ ਵੀ ਤੁਸੀਂ ਗੁਰਮੁਖ ਹੋ ਨਾ ਕਿ ਮਨਮੁਖ, ਤੁਹਾਨੂੰ ਇਹ ਨਹੀਂ ਪਤਾ ਤੁਸੀਂ ਪੰਥ ਕਿਸ ਪੰਥ ਨਾਲ ਤੁਸੀਂ ਜੁੜੇ ਹੋਏ ਹੋ, ਤੇ ਜੇ ਫਿਰ ਤੁਸੀਂ ਕਿਸੇ ਦੇ ਪੈਰਾਂ ਨੂੰ ਹੱਥ ਲਾਉਣੇ ਆ ਤੇ ਮੈਂ ਤਾਂ ਕਹਿੰਦਾ ਇਹ ਸਾਡੀ ਸ਼੍ਰੋਮਣੀ ਕਮੇਟੀ 'ਚ ਢਿੱਲ ਆ, ਇਹਨਾਂ ਨੂੰ ਵੀ ਸਸਪੈਂਡ ਕਰੋ, ਇਹਨਾਂ ਨੂੰ ਸਜ਼ਾ ਲਾਓ। ਸਜ਼ਾ ਦਾ ਮਤਲਬ ਇਹ ਨਹੀਂ ਵੀ ਫਾਹੇ ਲਾ ਦਿਓ, ਸਜ਼ਾ ਲਾਓ ਇਹਨਾਂ ਨੂੰ ਕਿਸੇ ਵੀ ਤਰੀਕੇ ਦੀ, ਮਹੀਨੇ ਵਾਸਤੇ ਸਸਪੈਂਡ ਕਰੋ। ਜੋ ਸਿੱਖ ਧਰਮ ਦੀ ਇੱਕ ਕੋਈ ਮੇਰੀ ਨਿੱਜੀ ਦੁਸ਼ਮਣੀ ਨਹੀਂ ਹੈ ਬਾਈ ਜੀ ਕਿਸੇ ਗ੍ਰੰਥੀ ਨਾਲ ਜਾਂ ਕੀਰਤਨੀਏ ਨਾਲ, ਤੇ ਨਾ ਹੀ ਮੇਰੀ ਰਮਿੰਦਰ ਆਵਲੇ ਨਾਲ ਦੁਸ਼ਮਣੀ ਹੈ। ਨਾ ਮੇਰਾ ਰਮਿੰਦਰ ਆਵਲੇ ਨੇ ਮਾੜਾ ਕੀਤਾ ਤੇ ਨਾ ਮੈਂ ਰਮਿੰਦਰ ਆਵਲੇ ਦਾ ਮਾੜਾ ਕੀਤਾ, ਨਾ ਮੈਂ ਉਹਦਾ ਮਾੜਾ ਕਰਨਾ ਚਾਹੁੰਦਾ। ਪਰ ਰੌਲਾ ਇਹ ਆ ਵੀ ਉਹਨੇ ਅੱਜ ਸਾਡੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਹੈ। ਇਹਦੇ ਤੇ ਫਿਰ ਐਡੇ ਅਸੀਂ ਉਹ ਨਹੀਂ ਗੇ ਵੀ ਅਸੀਂ ਇਹਦੇ ਨਾਲ ਉਸ ਗੱਲ ਤੇ ਵੀ ਅਸੀਂ ਰਾਜੀਨਾਮਾ ਕਰੀਏ। ਉਹ
ਤੁਹਾਨੂੰ ਇਹ ਗੱਲਾਂ ਦੇ ਉੱਤੇ ਕਿਉਂ ਪਰੇਸ਼ਾਨੀ ਹੋਈ? ਜੇ ਸਾਰਾ ਪ੍ਰੋਗਰਾਮ ਹੋ ਗਿਆ, ਧੀਰੇਂਦਰ ਸ਼ਾਸਤਰੀ ਆਏ, ਉਹ ਉੱਥੇ ਆ ਕੇ ਬੈਠੇ, ਰਾਗੀਆਂ ਨੇ ਪੈਰੀ ਹੱਥ ਲਾ ਦਿੱਤਾ, ਤੁਹਾਨੂੰ ਇਹਦੇ ਨਾਲ ਕੀ? ਹੋਰ ਵੀ ਤਾਂ ਬੜੇ ਸਿੱਖ ਸੰਗਤ ਹੈਗੀ ਆ, ਉਹ ਲੋਕ ਇਹ ਵੀ ਕਹਿਣਗੇ ਤੁਸੀਂ ਕਾਹਤੋਂ ਬੋਲ ਰਹੇ ਹੋ, ਉਹ ਜਥੇਦਾਰ ਬੋਲੇ, sgpc ਬੋਲੇ।
ਮੈਂ ਨਾ ਬਾਈ ਜੀ ਮੇਰੇ ਹੱਥ 'ਚ ਫੋਨ ਫੜਿਆ ਹੋਇਆ ਤੇ ਨਾਲ ਮੇਰਾ ਦੂਜਾ ਨੰਬਰ ਚੱਲਦਾ। ਮੈਂ ਇੱਕ ਫੋਨ ਤੇ ਗੱਲ ਕਰਦਾ ਸੀ ਨਾ ਤੇ ਲਗਭਗ ਮੇਰੇ ਹਿਸਾਬ ਨਾਲ ਚਾਲੀ ਚਾਲੀ ਪੰਜਾਹ ਪੰਜਾਹ ਫੋਨ ਵਿੱਚ ਵੈਸੇ ਹੀ ਨਾਲ, ਮਤਲਬ ਇੱਕ ਕਾਲ 'ਚ ਇੱਕ ਆ ਗਿਆ, ਮੈਂ ਅੱਗੋਂ ਕੱਟਤਾ, ਫੇਰ ਅਗਲਾ, ਅਲੱਗ-ਅਲੱਗ ਬੰਦਿਆਂ ਦੇ ਕਾਲ ਆ ਰਹੀਆਂ ਸੀਗੀਆਂ ਕਿ ਬਾਈ ਤੁਸੀਂ ਸਹੀ ਕਰ ਰਹੇ ਹੋ, ਇਹ ਹੋਣਾ ਚਾਹੀਦਾ, ਇਹ ਆਵਲੇ ਨੇ ਗਲਤ ਕੀਤਾ, ਇਹਨੇ ਧੀਰੇਂਦਰ ਸ਼ਾਸਤਰੀ ਨੂੰ ਸੱਦ ਕੇ, ਰਸੂਲਪੁਰ ਨੂੰ ਸੱਦ ਕੇ ਇਹ ਬੇਅਦਬੀਆਂ ਕੀਰਤਨੀਆਂ ਤੋਂ ਕਰਾ ਕੇ ਗਲਤ ਕੀਤੀਆਂ। ਪਰ ਲੋਕਾਂ 'ਚ ਬਾਈ ਜੀ ਜਿਗਰਾ ਹੀ ਹੈ ਨਹੀਂ। ਲੋਕਾਂ ਲੋਕ ਨਾ ਬਾਈ ਜੀ ਪੱਥਰ ਦਾ ਦਿਲ ਲੈ ਕੇ ਤੁਰੇ ਫਿਰਦੇ ਆ, ਲੋਕਾਂ ਦੇ ਵਿੱਚ ਜਿਗਰਾ ਹੀ ਹੈ ਨਹੀਂ ਕੋਈ ਯਾਰ ਬੋਲੇ। ਮੈਂ ਬੜੇ ਬੰਦਿਆਂ ਨੂੰ ਮੈਂ ਕਿਹਾ ਯਾਰ ਵੀ ਤੁਸੀਂ ਮੈਨੂੰ ਫੋਨ ਲਾਈ ਜਾਂਦੇ ਹੋ, ਮੈਂ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਆ, ਮੈਂ ਅਕਾਲ ਤਖਤ ਦਾ ਕੋਈ ਜਥੇਦਾਰ ਦਾ ਕੋਈ ਮੈਂ ਕੋਈ ਉਹਦੇ ਨਾਲ ਰਹਿਣਾ ਜਾਂ ਕੋਈ ਮੈਂ ਉਹਦਾ ਮਿੱਤਰ ਆ, ਨਾ ਕੋਈ ਮੈਂ ਸ਼੍ਰੋਮਣੀ ਕਮੇਟੀ ਦੀ ਜਿਹੜੀ ਇਹਨਾਂ ਦੀ ਕੋਈ ਅਕਾਲੀ ਦਲ ਪਾਰਟੀ, ਮੈਂ ਕਿਸੇ ਦਾ ਪ੍ਰਧਾਨ ਨਹੀਂ। ਤੁਸੀਂ ਮੈਨੂੰ ਫੋਨ ਲਾ ਕੇ ਆਖੀ ਜਾਂਦੇ ਹੋ, ਤੁਸੀਂ ਬੋਲੋ। ਸਾਡੇ ਜਲਾਲਾਬਾਦ ਦੇ ਵਿੱਚ ਹਰੇਕ ਸ਼ਹਿਰ ਦੇ ਵਿੱਚ ਸਿੱਖ ਸਿੱਖਾਂ ਦੇ ਨਾਮ ਤੇ ਹਰ ਇੱਕ ਬੰਦਾ ਕੋਈ ਐਨ ਜੀ ਓ ਬਣਾਈ ਫਿਰਦਾ, ਕੋਈ ਬਣਾਈ ਫਿਰਦਾ ਵੀ ਮੈਂ ਜੀ ਆਹ ਅਸੀਂ ਸੇਵਾ ਕਰਦੇ ਹਾਂ, ਸਿੱਖਾਂ ਦੇ ਨਾਂ ਤੇ ਅਸੀਂ ਫੰਡ ਵੀ ਇਕੱਠਾ ਕਰਦੇ ਹਾਂ। ਪਰ ਰੌਲਾ ਕੀ ਹੈ, ਸਾਡੇ 'ਚ ਜੁਰਤ ਨਹੀਂ ਹੈਗੀ ਵੀ ਅਸੀਂ ਇੱਕ ਖਰਬਪਤੀ ਬੰਦੇ ਦੇ ਵਾਸਤੇ ਅਸੀਂ ਇੱਕ ਵੀ ਸ਼ਬਦ ਉਹਦੇ ਵਿਰੁੱਧ ਬੋਲ ਦਈਏ। ਕਿਉਂ? ਸਾਨੂੰ ਪੈਸਿਆਂ ਦਾ ਲਾਲਚ ਆ ਵੀ ਜੇ ਅੱਜ ਅਸੀਂ ਉਹਦੇ ਵਿਰੁੱਧ ਬੋਲਦੇ ਹਾਂ ਆਵਲੇ ਦੇ, ਤੇ ਸਾਨੂੰ ਜਿਹੜੀ ਅਸੀਂ ਦਸ ਪੰਦਰਾਂ ਵੀਹ ਹਜ਼ਾਰ ਜਾਂ ਲੱਖ ਰੁਪਈਏ ਦੀ ਵੀ ਜਿਹੜੀ ਅਸੀਂ ਪਰਚੀ ਲੈਣੀ ਆ, ਸਾਡੀ ਉਹ ਮਰ ਜੂ। ਇਹਦਾ ਮਤਲਬ ਮੈਂ ਇਸ ਮਾਫ ਕਰਨਾ ਤੁਹਾਨੂੰ ਇੱਕ ਗੱਲ ਦਿੰਦਾ, ਮੈਨੂੰ ਕਿਸੇ ਰਾਤ ਕਿਸੇ ਭਰਾ ਦਾ ਫੋਨ ਆਇਆ, ਮੈਨੂੰ ਉਹ ਕਹਿੰਦਾ ਵੀ ਅਖੇ ਬਾਈ ਇਹਦੇ 'ਚ ਮਤਲਬ ਗਲਤ ਕੀ ਆ, ਅਖੇ ਬੰਦੇ ਨੇ ਯਾਰ ਨਾ ਵੀ ਐਦਾਂ ਐਦਾਂ ਕਰਕੇ ਵੀ ਇੰਨੇ ਕੰਮ ਵੀ ਤਾਂ ਸਹੀ ਕਰਤੇ।
ਮੈਂ ਕਿਹਾ ਯਾਰ ਤੇ ਜਿਹੜੇ ਸਹੀ ਕੀਤੇ ਆਪਾਂ ਉਹਨੂੰ ਚੰਗਾ ਵੀ ਕਿਹਾ, ਆਪਾਂ ਉਹਨੂੰ ਮਾੜਾ ਨਹੀਂ ਕਿਹਾ। ਤੇ ਮੈਨੂੰ ਆਂਦਾ ਵੀ ਮਤਲਬ ਤੁਹਾਨੂੰ ਐ ਮਤਲਬ ਕਿਉਂ ਲੱਗਿਆ? ਮੈਂ ਕਿਹਾ ਮੇਰੀ ਸੁਣ ਗੱਲ, ਤੂੰ ਆਣਾ ਵੀ ਮਤਲਬ ਬਈ ਨਾਲ ਇੱਕ ਆਹ ਚੰਗਾ ਕੰਮ ਕਰਤਾ, ਇੱਕ ਆਹ ਮਾੜਾ ਕਰਤਾ। ਮੈਂ ਕਿਹਾ ਮੇਰੀ ਸੁਣ ਗੱਲ, ਆਪਾਂ ਮੈਂ ਕਿਹਾ ਮੈਂ ਆਉਂਗਾ ਤੇਰੇ ਘਰੇ, ਤੇਰੇ ਘਰੇ ਆ ਕੇ ਤੇ ਨਾਲ ਇੱਕ ਲਿਆਉਂਗਾ ਦਿਹਾੜੀਆ, ਤੇ ਤੇਰੇ ਬਾਪ ਨੂੰ ਮੈਂ ਇਹ ਗੱਲ ਕਹਿਣੀ ਹੈ ਵੀ ਮਿੱਤਰਾ ਅੰਕਲ ਜੀ ਤੁਹਾਡਾ ਮੁੰਡਾ ਹੋ ਗਿਆ ਜਵਾਨ, ਇਹਨੇ ਕੰਮ ਨਹੀਂ ਕਰਨਾ, ਜਿਹੜਾ ਮੈਂ ਦਿਹਾੜੀਆ ਲਿਆਂਦਾ ਨਾ, ਕੋਈ ਵੀ ਮਜ਼ਦੂਰ ਲਿਆਂਦਾ ਤੇ ਇਹਨੇ ਹੁਣ ਅੱਜ ਤੁਹਾਡੇ ਸਾਰੇ ਖੇਤਾਂ 'ਚ ਕੰਮ ਕਰਨਾ, ਇਸੇ ਨੇ ਕਣਕ ਬੀਜਣੀ, ਇਸੇ ਨੇ ਰੇਹ ਪਾਉਣੀ, ਇਸੇ ਨੇ ਖਾਦ ਪਾਉਣੀ ਹੈ। ਤੇ ਜੇ ਉਹਨੇ ਕਿਹਾ ਮੈਂ ਮਗਰ ਚਾਹ ਲੈ ਕੇ ਆਉਣੀ, ਤੇ ਮੈਂ ਨਾਲ ਉਹਨੂੰ ਇਹ ਕਹਿ ਦੇਣਾ ਵੀ ਨਹੀਂ, ਤੁਸੀਂ ਚਾਹ ਵੀ ਨਹੀਂ ਲਿਆਉਣੀਗੀ, ਚਾਹ ਵੀ ਇਹਦਾ ਮੁੰਡਾ ਲਿਆਊਗਾ। ਮੈਨੂੰ ਆਂਦਾ ਬੱਲੇ ਬੱਲੇ ਤੇਰੀ ਗੱਲ ਹੀ ਬੜੀ ਨਿਆਰੀ, ਆਂਦਾ ਵੀ ਮੇਰਾ ਬਾਪ ਨੂੰ ਯਾਰ ਤੂੰ ਐਡਾ ਚੰਗੀ ਸੋਚ ਰੱਖਦਾ। ਪਰ ਮੈਂ ਕਿਹਾ ਨਹੀਂ, ਤੇਰੇ ਬਾਪ ਨੂੰ ਜਦੋਂ ਆ ਗਿਆ ਉਹ ਸਾਰਾ ਕੰਮ ਕਰਕੇ ਸ਼ਾਮ ਨੂੰ ਉਸੇ ਦਿਹਾੜੀਏ ਨੂੰ ਮੈਂ ਸੱਦੂ, ਨਾਲ ਸੱਦੂ ਤੇਰੇ ਪਿਓ ਨੂੰ, ਮੈਂ ਠੱਲੂ ਪੰਚਾਇਤ 'ਚ, ਪੰਚਾਇਤ 'ਚ ਠੱਲ ਕੇ ਤੇ ਮੈਂ ਕਿਹਾ ਵੀ ਮੈਂ ਉਹਦੇ ਤੋਂ ਉਹਦੀ ਕਰਾਊਂਗਾ ਬੇਅਦਬੀ, ਵੀ ਉਹਦੇ ਲਵਾਊਂਗਾ ਮੈਂ ਪੈਰਾਂ ਨੂੰ ਹੱਥ, ਤੇਰੇ ਬਾਪ ਤੋਂ ਮੈਂ ਲਵਾਊਂਗਾ ਇਸ ਬੰਦੇ ਦੇ ਪੈਰਾਂ ਨੂੰ ਹੱਥ। ਮੈਨੂੰ ਆਂਦਾ ਮੇਰਾ ਬਾਪ ਯਾਰ ਤੂੰ ਕਿਵੇਂ ਪੈਰਾਂ ਨੂੰ ਹੱਥ ਲਵਾ ਦੇਂਗਾ? ਤੇ ਮੈਂ ਕਿਹਾ ਉਹਨਾਂ ਨੇ ਲਵਾਏ ਨਹੀਂ, ਲਵਾਏ ਨਹੀਂ। ਤੁਹਾਡਾ ਗੁਰੂ ਗ੍ਰੰਥ ਸਾਹਿਬ ਬਾਪ ਨਹੀਂ, ਜਿਹੜਾ ਕੀਰਤਨੀਆ ਸਿੰਘ ਸਾਡਾ ਇੱਕ ਉੱਥੇ ਸਰੂਪ ਬੈਠਾ ਹੈ, ਮੰਨਦਾ ਯਾਰ ਕੀਰਤਨੀਆ ਸਿੰਘ ਦੇ ਵਿੱਚ ਕੋਈ ਵੀ ਆਤਮਾ ਹੋ ਸਕਦੀ ਹੈ, ਨਹੀਂ ਉਹਦਾ ਜਿਗਰਾ ਗੱਲ ਆ ਜਾਂ ਮਾੜਾ ਕਿਸੇ ਤਰੀਕੇ ਦਾ ਹੋ ਸਕਦਾ, ਪਰ ਹੈ ਤਾਂ ਸਾਡਾ ਕੀਰਤਨੀਆ ਸਿੱਖ ਆ ਨਾ ਉਹ। ਇਹ ਥੋੜਾ ਪੱਗ ਤਾਂ ਸਾਡੀ ਯਾਰ, ਪੱਗ ਤਾਂ ਗਿੱਟਿਆਂ 'ਚ ਸਿੱਟਦੀ, ਪੱਗ ਤਾਂ ਤੁਸੀਂ ਗਿੱਟਿਆਂ 'ਚ ਸਿੱਟੀ ਜਾਣਾ। ਬਾਈ ਜੀ ਜਦੋਂ ਤੁਸੀਂ ਇਹਨੂੰ ਆਪਦਾ ਅਸਲ ਬਾਪ ਮੰਨ ਕੇ ਜਿੰਨਾ ਚਿਰ ਤੁਸੀਂ ਇਹਦਾ ਸਤਿਕਾਰ ਕਰਕੇ, ਮੈਨੂੰ ਇੱਕ ਬੰਦੇ ਦਾ ਰਾਤ ਮੇਰੇ ਨਾਲ ਗੱਲ ਹੋਈ, ਅਖੇ ਜੀ ਤੁਸੀਂ ਆਪਣਾ ਗੁਰੂ ਨਾਨਕ ਦੇਵ ਨੇ ਇਹ ਸਿਖਾਇਆ ਜੀ, ਗੁਰੂ ਨਾਨਕ ਦੇਵ ਨੇ ਠੰਡੇ ਰਹਿਣਾ ਸਿਖਾਇਆ। ਮੈਂ ਕਿਹਾ ਜੇ ਗੁਰੂ ਨਾਨਕ ਦੇਵ ਜੀ ਨੇ ਠੰਡੇ ਰਹਿਣਾ ਸਿਖਾਇਆ ਨਾ ਤੇ ਦਸ ਸਾਡੇ ਜੋਤਾਂ ਹੋਈਆਂ, ਦਸਾਂ ਜੋਤਾਂ ਤੋਂ ਮੈਂ ਕਿਹਾ ਇੱਕ ਨੇ ਤੇਗ ਵਾਹੁਣੀ ਵੀ ਸਿਖਾਈ ਹੈ, ਤੇ ਇੱਕ ਨੇ ਧੰਨ ਸ਼੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਨੇ, ਛੇਵੇਂ ਪਾਤਸ਼ਾਹ ਨੇ ਮੈਂ ਕਿਹਾ ਬੰਦਿਆਂ ਨੂੰ ਚੱਕ ਚੱਕ ਮਾਰਨਾ ਵੀ ਸਿਖਾਇਆ ਤੁਹਾਨੂੰ ਕੱਲਾ। ਮੈਂ ਕਿਹਾ ਮੈਂ ਨਹੀਂ, ਧੰਨ ਗੁਰੂ ਨਾਨਕ ਪਾਤਸ਼ਾਹ ਦੀ ਫਿਲਾਸਫੀ ਹੈ ਉਹ ਇੱਕ ਅਲੱਗ ਆ, ਪਰ ਇਹ ਵੀ ਤਾਂ ਵੇਖੋ ਉਹਨਾਂ ਤੋਂ ਅਗਲੇ ਜਿਹੜੇ ਨੌ ਆ ਉਹਨਾਂ ਨੂੰ ਤਾਂ ਪੜ੍ਹੋ। ਅਖੇ ਜੀ ਤੁਸੀਂ ਕੱਟੜਵਾਦੀ ਹੋ। ਮੈਂ ਕਿਹਾ ਸਾਡਾ ਤਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਵੈਸੇ ਹੀ ਲਾਸਟ ਤੇ ਜਾ ਕੇ ਜਦੋਂ ਆਹ ਸਰਸਾ ਨਦੀ ਦੇ ਸਾਰਾ ਚੱਕਰ, ਤੇ ਉਹ ਕੱਟੜਵਾਦੀ ਹੋਈ ਸੀ। ਜੇ ਅਖੇ ਜੀ ਤੁਸੀਂ ਇੱਦਾਂ ਹੋ, ਤੁਸੀਂ ਖਾਲਿਸਤਾਨੀ ਹੋ, ਤੁਸੀਂ ਜੇ ਹੋ ਵੋ ਹੋ। ਮੈਂ ਕਿਹਾ ਬਾਈ ਜੀ ਜੇ ਸਾਨੂੰ ਆਪਦੀ ਧਰਮ ਦੀ ਰੱਖਿਆ ਕਰਨ ਵਾਸਤੇ, ਸਾਡੇ ਆਪਦੇ ਧਰਮ ਦੇ ਪਿੱਛੇ ਬੋਲਣ ਵਾਸਤੇ ਤੁਸੀਂ ਖਾਲਿਸਤਾਨੀ ਕਹਿੰਦੇ ਹੋ ਤੇ ਅਸੀਂ ਹੈਗੇ ਆ, ਜੇ ਤੁਸੀਂ ਸਾਨੂੰ ਕੱਟੜ ਕਹਿੰਦੇ ਹੋ ਤੇ ਅਸੀਂ ਹੈਗੇ ਆ, ਪਰ ਅਸੀਂ ਆਪਦੇ ਬਾਪ ਨੂੰ, ਆਪਦੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨਹੀਂ ਕਰਾ ਸਕਦੇ। ਤੁਸੀਂ ਕਰਾਓ ਜਿਹਦੀ ਕਰਨੀ, ਪਰ ਅਸੀਂ ਨਹੀਂ। ਅਸੀਂ ਮੈਂ ਫਿਰ ਕਹਿੰਦਾ ਨਾ ਅਸੀਂ ਕਿਸੇ ਨੂੰ ਮਾੜਾ ਕਹੀਏ, ਨਾ ਹਿੰਦੂ ਧਰਮ ਨੂੰ, ਨਾ ਈਸਾਈ ਨੂੰ, ਨਾ ਮੁਸਲਮਾਨ ਨੂੰ। ਸਾਡਾ ਰੌਲਾ ਹੀ ਨਹੀਂ ਯਾਰ, ਸਾਡਾ ਰੌਲਾ ਇਹ ਆ ਤੁਸੀਂ ਸਾਨੂੰ ਆਪਦੇ ਵਿੱਚ ਛੱਡ ਕੇ ਸਾਡੀ ਤੁਸੀਂ ਖੇਹ ਕੀਤੀ ਹੈ।
ਹੂੰ, ਬਿਲਕੁਲ। ਇਸ ਦਾ ਅਗਲਾ ਕੋਈ ਰੋਡ ਮੈਪ ਹੋਏਗਾ ਜਾਂ ਇਹਦੇ ਉੱਤੇ ਗੱਲਬਾਤ ਕਰੋਗੇ sgpc ਦੇ ਨਾਲ ਕਿ ਆਹ ਚੀਜ਼ਾਂ ਹੋਈਆਂ ਨੇ ਇਹਦੇ?
ਧਰਮ ਧਰਮ ਪ੍ਰਚਾਰ ਕਮੇਟੀ ਦੇ ਨਾਲ ਬਾਈ ਜੀ ਮੇਰੀ ਕੱਲ੍ਹ ਹੀ ਗੱਲ ਹੋ ਗਈ ਸੀ। ਧਰਮ ਪ੍ਰਚਾਰ ਕਮੇਟੀ ਦੇ ਨਾਲ ਮੇਰੀ ਗੱਲ ਹੋ ਗਈ ਸੀ, ਕੁਛ ਕੁ ਜਗ੍ਹਾ ਤੇ ਮਤਲਬ ਇਦਾਂ ਗੱਲ ਹੋਈ ਆ। ਉਹਨਾਂ ਨੇ ਜ਼ਰੂਰ ਕਿਹਾ ਵੀ ਅਸੀਂ ਐਕਸ਼ਨ ਲਵਾਂਗੇ, ਇਹਨਾਂ ਨੂੰ ਸ਼ੋਅ ਕਾਜ਼ ਲੈਟਰ ਵੀ ਆ ਜਾਂ ਜੋ ਵੀ ਇਹਨਾਂ ਦਾ ਉਹ ਨਿਕਲੂਗਾ। ਪਰ ਗੱਲ ਉਹੀ ਆ ਨਾ ਬਾਈ ਜੀ, ਅਮੀਰ ਬੰਦੇ ਦੇ ਅੱਗੇ ਕੋਈ ਨਹੀਂ ਖੜਦਾ, ਜਿੱਡਾ ਮਰਜ਼ੀ ਦੋ ਦੋ ਸੌ ਕਿੱਲੇ ਵਾਲੇ ਉੱਥੇ ਡੂਢ ਡੂਢ ਸੌ ਕਿੱਲੇ ਵਾਲੇ ਤਾਂ ਬਾਈ ਜੀ ਉਹਦਾ ਪਾਣੀ ਭਰਦੇ ਆ ਹਰ ਰੋਜ਼। ਉਸ ਏਰੀਏ ਦੇ ਬੰਦੇ ਡੂਢ ਡੂਢ ਸੌ ਕਿੱਲੇ ਵਾਲੇ ਉਹਨਾਂ ਦਾ ਪਾਣੀ ਭਰਦੇ ਆ। ਕਿਸੇ ਨੂੰ ਤੁਸੀਂ ਫੋਨ ਲਾ ਲਓ, ਕਿਸੇ ਨੂੰ ਤੁਸੀਂ ਦੇਖੋ, ਮੈਂ ਕਈ ਬੰਦੇ ਸੋਚਦੇ ਮੇਰਾ ਹਿੰਦੂ ਧਰਮ ਨਾਲ ਰੌਲਾ ਹੈ। ਯਾਰ ਮੇਰਾ ਕਿਉਂ ਰੌਲਾ, ਮੈਂ ਤਾਂ ਖੁਦ ਸਤਿਕਾਰ ਕਰਦਾ। ਰੌਲਾ ਕੀ ਆ ਨਾ, ਮੈਂ ਬੜੇ ਉੱਥੇ ਬੰਦੇ ਦੇਖ ਲਏ ਆ ਵੀ ਜਿਨ੍ਹਾਂ ਨੇ ਇੱਕੋ ਹੀ ਉੱਥੇ ਸਿਸਟਮ ਹੈ ਵੀ ਅਸੀਂ ਸਾਡਾ ਭਾਵੇਂ ਜੋ ਮਰਜ਼ੀ ਲੁੱਟਿਆ ਜਾਵੇ ਪਰ ਅਸੀਂ ਇਹਨੂੰ ਮਾੜਾ ਨਹੀਂ ਬੋਲਣਾ। ਕਿਉਂ ਨਹੀਂ ਬੋਲਣਾ ਜੀ? ਮੈਂ ਉਹਨਾਂ ਨੂੰ ਇੱਕ ਗੱਲ ਕਹੀ ਸੀ, ਮੈਂ ਕਿਹਾ ਬਾਈ ਜੀ ਆਵਲਾ ਬੰਦਾ ਖਰਬਪਤੀ, ਤੁਹਾਡੀ ਜ਼ਰੂਰਤ ਨਹੀਂ ਪੈਂਦੀ ਤਾਂ ਜੇ ਇੱਥੇ ਕਿਸੇ ਗਰੀਬ ਨੇ ਕੀਤੀ ਹੁੰਦੀ ਬੇਅਦਬੀ, ਕੋਈ ਹੁੰਦਾ ਵਿਚਾਰਾ ਮਜਬੀ ਸਿੰਘ, ਕੋਈ ਹੁੰਦਾ ਮਾੜਾ ਜੱਟ ਸਿੱਖ, ਕੋਈ ਹੁੰਦਾ ਰਾਜ ਸਿੱਖ ਜਾਂ ਜੱਟ ਸਿੱਖ, ਕੋਈ ਵੀ ਹੁੰਦਾ, ਕੋਈ ਵਿਚਾਰਾ ਲਾਲਾ ਭਰਾ, ਕਿਸੇ ਨੇ ਵੀ ਹੋਰ ਹੋਣਾ ਗਰੀਬ ਚਾਹੀਦਾ ਸੀ ਹੁੰਦਾ, ਤੁਸੀਂ ਬਾਂਹ ਪਾ ਦੇਣੀ ਸੀ ਉਹਦੇ ਤੇ ਤੁਹਾਡੇ ਤੋਂ ਚੂੰ ਨਹੀਂ ਨਿਕਲਦੀ, ਪਤਾ ਤੁਸੀਂ ਚਮਚੇ ਹੋ, ਚਮਚੇ ਹੋ ਤੁਸੀਂ। ਸਾਡੇ ਚਾਰ ਦਿਨ ਪਹਿਲਾਂ ਮੈਂ ਜਲਾਲਾਬਾਦ ਤੋਂ ਹੀ ਆ, ਸਾਡੇ ਜਲਾਲਾਬਾਦ 'ਚ ਨਾ ਜੀ ਕਿਸੇ ਗੱਲ ਪਿੱਛੇ ਰੌਲਾ ਪੈ ਗਿਆ, ਬਰਾਦਰੀਆਂ ਇਕੱਠੀਆਂ ਹੋਈਆਂ ਜੀ, ਜੱਟ ਆਖਣ ਅਸੀਂ ਆ, ਜੱਟ ਆਖਣ ਅਸੀਂ ਆ, ਸ਼ਹਿਰੀ ਆਖਣ ਅਸੀਂ ਆ, ਬੜਾ ਤਕੜਾ ਰੌਲਾ ਹੋਇਆ। ਤੇ ਉਧਰੋਂ ਜਿਹੜੇ ਰਾਜ ਸਿੱਖ ਭਰਾ ਸੀ ਉਹ ਆਖਣ ਅਸੀਂ ਆ, ਤਿੰਨੇ ਵਿੱਚੋਂ ਛਿੱਤਰੋ ਛਿੱਤਰੀ ਪਰਚੀਓ ਪਰਚੀ ਐਮਐਲਏ ਨੂੰ ਵਿੱਚ ਘੜੀਸਿਆ। ਮੈਂ ਉਹੀ ਆਣਾ ਭਾਈ ਤੁਸੀਂ ਅੱਜ ਕਿੱਥੇ ਹੋ? ਅੱਜ ਤਾਂ ਗੁਰੂ ਗ੍ਰੰਥ ਸਾਹਿਬ ਜਿਹੜੇ ਰਾਜ ਸਿੱਖ ਆ ਉਹ ਵੀ ਸਾਡੇ ਭਰਾ ਹੀ ਆ, ਅਸੀਂ ਜੱਟ ਸਿੱਖ ਆ, ਉਹ ਰਾਜ ਸਿੱਖ ਆ, ਸਾਰੇ ਅਸੀਂ ਤਾਂ ਭਰਾ ਆ। ਉਦੋਂ ਬਾਅਦ ਚ ਜਿਹੜੇ ਹੋਰ ਵੀ ਆ, ਤੇ ਹੁਣ ਅੱਜ ਨਹੀਂ ਬੋਲਦੇ, ਪਤਾ ਹੈ ਵੀ ਰੌਲਾ ਅਮੀਰ ਨਾਲ ਪਿਆ, ਇਹਦੇ ਨਾਲ ਕੌਣ ਮੱਥਾ ਲਾਊਗਾ, ਜ਼ਰੂਰਤ ਨਹੀਂ ਪੈਂਦੀ ਇਹਨਾਂ ਦੀ।
ਹੂੰ, ਬਿਲਕੁਲ ਠੀਕ ਹੈ। ਤਾਂ ਬਰਾੜ ਬਾਈ ਸਾਡੇ ਨਾਲ ਸੀਗੇ, ਗੱਲਬਾਤ ਕੀਤੀ ਹੈ ਤਾਂ ਇਹਨਾਂ ਨੇ ਸਵਾਲ ਚੁੱਕੇ ਸੀਗੇ, ਤਾਂ ਉਸ ਤੋਂ ਬਾਅਦ ਅਸੀਂ ਇਹਨਾਂ ਨਾਲ ਗੱਲਬਾਤ ਕੀਤੀ ਹੈ ਤਾਂ ਇਹਨਾਂ ਨੇ ਜਿਸ ਤਰੀਕੇ ਦੇ ਨਾਲ ਕਿਹਾ ਕਿ ਵੀ ਅਰਬਾਂ ਖਰਬਾਂ ਪਤੀ ਹੈ ਉਹ, ਇਸ ਕਰਕੇ ਕੋਈ ਬੋਲਦਾ ਨਹੀਂ। ਹਾਲਾਂਕਿ ਕਿਸੇ ਮਾਤੜ ਨੇ ਕਿਸੇ ਨੇ ਆਵਾਜ਼ ਚੁੱਕੀ ਹੁੰਦੀ ਜਾਂ ਇਸ ਤਰੀਕੇ ਦੇ ਨਾਲ ਕੋਈ ਬੇਅਦਬੀ ਕੀਤੀ ਹੁੰਦੀ, ਕਹਿੰਦੇ ਹੁਣ ਨੂੰ ਤਾਂ ਹੋਰ ਰਾਹ ਪਾ ਦੇਣਾ ਸੀਗਾ। ਆਉਣ ਵਾਲੇ ਦਿਨਾਂ ਦੇ ਵਿੱਚ ਕੀ ਤਸਵੀਰ ਹੁੰਦੀ ਹੈ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਦੂਜੇ ਪਾਸੇ ਅਸੀਂ ਆਵਲਾ ਪਰਿਵਾਰ ਦੇ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਜੋ ਆਪਣਾ ਪੱਖ ਦਿੰਦੇ ਆ ਜਾਂ ਨਹੀਂ, ਕਿਉਂਕਿ ਅਸੀਂ ਉਹਨਾਂ ਦੇ ਮੈਸੇਜ ਛੱਡਾਂਗੇ, ਉਹਨਾਂ ਨੂੰ ਸਵਾਲ ਭੇਜਾਂਗੇ, ਜਵਾਬ ਦਿੰਦੇ ਤਾਂ ਠੀਕ ਹੈ, ਨਹੀਂ ਤਾਂ ਇਸ ਨੂੰ ਔਨ ਏਅਰ ਕੀਤਾ ਜਾਏਗਾ।